ਉਸੇ ਗੈਂਗਸਟਰ ਦੇ ਪਰਿਵਾਰ ਦੇ ਵਿੱਚ ਇੱਕ ਵਿਆਹ ਹੋਇਆ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਔਰ ਉਸ ਵਿਆਹ ਦੇ ਵਿੱਚ ਅਕਾਲੀ ਦਲ ਬਾਦਲ ਉਹਨਾਂ ਦੇ ਬਾਕੀ ਸਾਥੀ ਉਹਨਾਂ ਦੇ ਸਾਰੇ ਨੇੜਲੇ ਉਸ ਵਿਆਹ ਦੇ ਵਿੱਚ ਜਿਵੇਂ ਸ਼ਾਮਲ ਹੋਏ ਨੇ ਇੱਕ ਕਿਸਮ ਦੇ ਨਾਲ ਇਹ ਗੈਂਗਸਟਰਾਂ ਨੂੰ ਉਤਸ਼ਾਹਤ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਯਤਨਾਂ ਦੇ ਵਿੱਚ ਨੇ ਪਹਿਲਾਂ ਵੀ ਇਹੀ ਕੋਸ਼ਿਸ਼ ਇਹ ਕਰ ਰਹੇ ਸੀ ਉਸ ਵਿਆਹ ਸਮਾਗਮਾ ਦੇ ਵਿੱਚ ਨਾ ਸਿਰਫ ਸੁਖਬੀਰ ਸਿੰਘ ਬਾਦਲਹੁਰੀ ਸ਼ਾਮਲ ਹੋਏ ਵਿਰਸਾ ਸਿੰਘ ਬਲਟੋਹਾ ਸ਼ਾਮਲ ਹੋਏ ਬੀਬੀ ਗਨੀਵਕੌਰ ਮਜੀਠੀਆ ਹੁਰੀ ਸ਼ਾਮਲ ਹੋਏ ਔਰ ਇਹਦੇ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਰੀ ਵੀ ਸ਼ਾਮਲ ਹੋਏ ਉੰਜ ਵੈਸੇ ਹਰਜਿੰਦਰ ਸਿੰਘ ਧਾਮੀ ਹੁਰੀ ਬਾਰ-ਬਾਰ ਇਹ ਕਹਿੰਦੇ ਨੇ ਕਿ ਉਹ ਦਸਵੇਂ ਪਾਤਸ਼ਾਹ ਦੇ ਸਿਪਾਹੀ ਨਹੀਂ ਉਹ ਅਕਾਲੀ ਦਲ ਬਾਦਲ ਦੇ ਸਿਪਾਹੀ ਨੇ ਸ਼ਾਇਦ ਅਕਾਲੀ ਦਲ ਬਾਦਲ ਦੇ ਸਿਪਾਹੀ ਵੱਜੋਂ ਹੀ ਉਥੇ ਸ਼ਾਮਲ ਹੋਏ ਇਹ ਭੁੱਲ ਗਏ ਕਿ ਇੱਕ ਧਾਰਮਿਕ ਸੰਸਥਾ ਦੇ ਪ੍ਰਧਾਨ ਨੇ ਤੇ ਲੋਕਾਂ ਤੋਂ ਫਰੋਤੀਆਂ ਮੰਗਣ ਵਾਲੇ ਤੇ ਲੋਕਾਂ ਦੇ ਕਤਲਾਂ ਦੇ ਵਿੱਚ ਸ਼ਾਮਲ ਵਿਅਕਤੀ ਦੇ ਪਰਿਵਾਰ ਦੇ ਨੇੜਲੇ ਇੱਕ ਵਿਆਹ ਦੇ ਵਿੱਚ ਉਹ ਸ਼ਾਮਲ ਹੋ ਰਹੇ ਨੇ ਉਹਨਾਂ ਵੈਸੇ ਉਹ ਕਹਿੰਦੇ ਨੇ ਕਿ ਉਹ ਧਾਰਮਿਕ ਸੰਸਥਾ ਦੇ ਪ੍ਰਧਾਨ ਨੇ ਮੈਂ ਕੁਝ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਨਾ ਇਸੇ ਵਿਆਹ ਦੀਆਂ ਇਹ ਫੋਟੋਆਂ ਨੇ ਅੰਮ੍ਰਿਤਪਾਲ ਬਾਠ ਜਿਹੜਾ ਗੈਂਗਸਟਰ ਹੈ ਉਹਦੀ ਇਹ ਸਿਸਟਰ ਦਾ ਵਿਆਹ ਸੀ ਇਹ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਫੋਟੋ ਹੈ ਜਿਹੜੇ ਉਸ ਵਿਆਹ ਦੇ ਵਿੱਚ ਸ਼ਾਮਲ ਸਨ ਔਰ ਅਗਲੀ ਜਿਹੜੀ ਫੋਟੋ ਹੈ ਉਵਰਸਾ ਸਿੰਘ ਬਲਟੋਹਾ ਹੋਰਾਂ ਦੀ ਹੈ ਆ ਇਸ ਜਗ੍ਹਾ ਦੇ ਉੱਤੇ ਬੈਠੇ ਨੇ ਉਹਨਾਂ ਦੇ ਉੱਤੇ ਗੋਲ ਚੱਕਰ ਤੁਸੀਂ ਦੇਖ ਸਕਦੇ ਹੋ ਇਹ ਫੋਟੋ ਦੇ ਵਿੱਚ ਤੁਸੀਂ ਸੁਖਵੀਰ ਸਿੰਘ ਬਾਦਲ ਹੋਰਾਂ ਨੂੰ ਦੇਖ ਸਕਦੇ ਹੋ ਇੱਕ ਪਾਸੇ ਇਹਨਾਂ ਦੇ ਤਰਨਤਾਨ ਤੋਂ ਜਿਹੜੇ ਕੈਂਡੀਡੇਟ ਬਣੇ ਸਨ ਉਹੀ ਨੇ ਇੱਥੇ ਧਰਮੀ ਫੌਜੀ ਹੈ ਨਹੀਂ ਕਿਤੇ ਵੀ ਜਿਹੜੇ ਗੱਲ ਕਰਦੇ ਸੀ ਕਿ ਧਰਮੀ ਫੌਜੀ ਦਾ ਇਹ ਪਰਿਵਾਰ ਹੈ ਇਹ ਸੁਖਬੀਰ ਸਿੰਘ ਬਾਦਲਹੋਰਾ ਦੀ ਫੋਟੋ ਹੈ। ਔਰ ਇਹ ਜਿਹੜੇ ਤਰਨਤਾਂ ਤੋਂ ਉਮੀਦਵਾਰ ਬਣੇ ਸਨ ਉਹਨਾਂ ਦੇ ਨਾਲ ਤੇ ਗੈਂਗਸਟਰ ਦੇ ਜਿਹੜੇ ਮਦਰ ਨੇ ਉਹਨਾਂ ਦੇ ਨਾਲ ਹਰਜਿੰਦਰ ਸਿੰਘ ਧਾਮੀ ਹੁਰੀ ਇਸੇ ਵਿਆਹ ਦੇ ਵਿੱਚ ਖੜੇ ਨੇ। ਇਹ ਸਾਰੀਆਂ ਫੋਟੋਆਂ ਜਿਹੜੀਆਂ ਉਹ ਅਸੀਂ ਇਹਨਾਂ ਦੇ ਸੋਸ਼ਲ ਮੀਡੀਆ ਦੇ ਰਾਹੀਂ ਹੀ ਲਈਆਂ ਨੇ। ਇਸ ਫੋਟੋ ਦੇ ਵਿੱਚ ਜਿਹੜੇ ਉਹ ਬਰੰਪੁਰਾ ਖੜੇ ਨੇ ਔਰ ਸੁਖਬੀਰ ਸਿੰਘ ਬਾਦਲ ਹੁੜੀ ਖੜੇ ਨੇ ਇਹ ਫੋਟੋ ਗਨੀਵ ਕੌਰ ਮਜੀਠੀਆ ਹੋਰਾਂ ਦੀ ਹੈ ਇਸ ਫੋਟੋ ਦੇ ਵਿੱਚ ਉਹ ਖੜੇ ਨੇ ਸਵਾਲ ਇਹ ਕਿ ਕੀ ਅਕਾਲੀ ਦਲ ਬਾਦਲ ਨੂੰ ਕੋਈ ਹੁਣ ਹੋਰ ਵਿਆਹਾਂ 'ਚ ਸੱਦਦਾ ਨਹੀਂ ਉਹ ਗੈਂਗਸਟਰਾਂ ਦੇ ਪਰਿਵਾਰਾਂ ਦੇ ਵਿਆਹਾਂ ਤੱਕ ਸੀਮਤ ਹੋ ਗਏ ਨੇ ਜੋ ਕੁਝ ਪੰਜਾਬ ਦੇ ਵਿੱਚ ਇਸ ਵੇਲੇ ਪੰਜਾਬ ਦੀ ਸਰਕਾਰ ਗੈਂਗਸਟਰਾਂ ਦੇ ਖਿਲਾਫ ਇੱਕ ਪਾਸੇ ਲੜਾਈ ਲੜ ਰਹੀ ਹੈ ਦੂਜੇ ਪਾਸੇ ਬਾਦਲਦਲ ਇਹਨਾਂ ਗੈਂਗਸਟਰਾਂ ਦੇ ਪਰਿਵਾਰਾਂ ਦੇ ਨਾਲ ਆਪਣੀਆਂ ਸਾਂਝੀਆਂ ਜੜੀਆਂ ਉਹ ਫੋਟੋਆਂ ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਲਿਆ ਰਿਆ ਔਰ ਉਹਨਾਂ ਦੇ ਸਮਾਗਮਾਂ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਸ਼ਾਮਲ ਹੋ ਰਹੇ